ਮੰਮੀ ਸਿਰ ਨੂੰ ਤੇ ਹੱਥ ਹੀ ਨਹੀਂ ਲੱਗਦਾ, ਦੁਖਣ ਹੀ ਬੜਾ ਡਿਆ ਵਾ ਤੇ।
ਪੁੱਤ ਫਿਰ ਟੈਨਸ਼ਨਾਂ ਨਾ ਹੁੰਦੀ ਆ ਸਿਰ ਦਰਦ ਤੇ, ਪਰ ਤੂੰ ਮੈਂ ਕਿਹਾ ਟੈਨਸ਼ਨ ਨਾ ਲੈ ਪੁੱਤ। ਤੇ ਕੋਹਾ ਤੇਲ ਜਿਹੜਾ ਝੱਸਿਆ ਵਾ ਨਾ, ਉਹਦੇ ਨਾਲ ਨਾ ਗੁੰਝਲਾਂ ਜਿਹੀਆਂ ਪੈ ਗਈਆਂ ਵਾਲਾਂ ਨੂੰ। ਇਹ ਬੜਾ ਹੋ ਜਾਂਦਾ ਈ ਓ ਜਦੋਂ ਤੇਲ ਝੱਸੀਏ ਨਾ, ਅੜਕਾਂ ਜਿਹੀਆਂ ਨਿਕਲਦੀਆਂ ਹੀ ਨਹੀਂ ਆ।
ਹੂੰ।
ਤੇ ਮੈਂ ਤੇ ਵੈਸੇ ਹੀ ਇਹ ਸਹੀ ਡਈ ਆ ਵੀ ਨਾ ਹੀ ਬਹੁਤਾ ਖਿੱਚਿਆ ਜਾਵੇ ਵਾਲ ਵੂਲ ਤੇ। ਆਵੇ।
ਪਤਾ ਨਹੀਂ ਕਿਉਂ ਮੰਮੀ ਮੇਰੇ ਸਿਰ ਨੂੰ ਵੀ ਦਰਦ ਹੋਣ ਡਈ ਤੇ ਘਬਰਾਹਟ ਜੀ ਵੀ ਹੋਣ ਡਈ ਮੈਨੂੰ।
ਪੁੱਤ ਫਿਰ ਦਵਾਈ ਨਾ ਲੈ ਆਈਏ ਜਾ ਕੇ?
ਚੱਲ ਕੋਈ ਨਹੀਂ ਮੰਮੀ, ਵੇਖ ਲੈਨੇ। ਚੱਲ ਪਹਿਲਾਂ ਤੁਸੀਂ ਸਿਰ ਵਾਹ ਦਿਓ ਮੇਰਾ। ਮੰਮੀ ਉੱਥੋਂ ਮੈਂ ਨਿਕਲ ਤੇ ਆਈ, ਪਰ ਪਤਾ ਨਹੀਂ ਕਿਉਂ ਮੇਰੇ ਮਨ 'ਚ ਕੋਈ ਡਰ ਜਿਹਾ ਬਹਿ ਗਿਆ, ਡਰ ਹੀ ਲੱਗੀ ਜਾਣ ਡਿਆ ਮੰਮੀ।
ਕਿਹੜੀ ਗੱਲੋਂ ਮੇਰੇ ਪੁੱਤ ਡਰਨ ਡਿਆ ਵਾ? ਡਰ ਕਾਹਦਾ ਵਾ? ਤੂੰ ਕਿਹੜਾ ਕਿਤੇ ਬਗਾਨੇ ਥਾਂ ਗਈ, ਆਪਣੇ ਘਰ ਆਈ ਆ। ਡਰੇ ਤੇ ਤੂੰ ਤਾਂ ਨਾ ਵੀ ਜੇ ਕੋਈ ਤੇਰੀ ਕੋਈ ਗਲਤੀ ਹੋਈ ਹੈ ਪੁੱਤ। ਗਲਤੀਆਂ ਉਹ ਕਰਦੇ ਰਹੇ ਆ।
ਮੰਮੀ ਇੱਕ ਵਾਰੀ ਗੁਰਜੀਤ ਦੀਦੀ ਨੂੰ ਫੋਨ ਕਰਕੇ ਘਰ ਸੱਦੋ, ਉਹਨੂੰ ਪੁੱਛੋ ਤੇ ਸਹੀ ਕਿ ਉਹਨੂੰ ਕੁਛ ਪਤਾ ਸੀ ਕਿ ਨਹੀਂ ਪਤਾ, ਕੀ ਉਹ ਕਿਉਂ ਮੇਰੇ ਨਾਲ ਇਦਾਂ ਕੀਤਾ, ਮੇਰੇ ਕੋਲ ਕਾਹਦਾ ਬਦਲਾ ਲਿਆ ਮੰਮੀ। ਪੁੱਛੋ ਤੇ ਸਹੀ ਗੁਰਜੀਤ ਆਂਟੀ ਨੂੰ, ਉਹਨੂੰ ਕਿਹਾ ਘਰ ਆਵੇ ਨਾਲੇ ਮੇਰੇ ਨਾਲ ਵੀ ਗੱਲ ਕਰੇ।
ਪੁੱਤ ਮੈਂ ਉਦੋਂ ਗਈ ਸੀ ਉਹਦੀ ਵੱਲ, ਕੋਈ ਨੀ ਉਹਨੂੰ ਫੋਨ ਲਾ ਕੇ ਨਾ ਇੱਥੇ ਸੱਦ ਲੈਨੇ ਆ ਤੇ ਕੱਲ ਪੁੱਛ ਲੈਨੇ ਆ, ਪਰ ਮੇਰੇ ਨੂੰ ਜਿੱਥੇ ਤੱਕ ਆਈਡੀਆ ਨਾ ਮੇਰਾ, ਉਹਨੂੰ ਨੀ ਆ ਪੁੱਤ ਪਤਾ ਹੈਗਾ।
ਮੰਮੀ ਏਦਾਂ ਕਿੱਦਾਂ ਨਹੀਂ ਪਤਾ ਹੈ, ਉਹਦੀ ਰਿਸ਼ਤੇਦਾਰੀ ਆ ਆਪਣੀ ਚ।
ਪੁੱਤ ਨਹੀਂ ਕਿਸੇ ਵੇਲੇ ਨਾ ਹੋ ਹੀ ਜਾਂਦਾ ਵਾ, ਅਹ ਕਈ ਬੰਦੇ ਰਿਸ਼ਤੇਦਾਰੀਆਂ ਕੋਈ ਵੀ ਰੱਖ ਹੀ ਲੈਂਦੇ ਲੁਕਾ। ਜੇ ਉਹਨੂੰ ਪਤਾ ਹੁੰਦਾ ਉਹਨੇ ਆਪਣੇ ਆਪਣੀ ਆ ਉਹ, ਉਹਨੇ ਸਾਡੇ ਨਾਲ ਥੋੜਾ ਏਦਾਂ ਕਰਨਾ ਸੀ।
ਤੇ ਫਿਰ ਜੇ ਮੰਮੀ ਫਿਰ ਕਿਤੇ ਮਗਰ ਉਦੋਂ ਦਾ ਪੁੱਛਿਆ ਨਹੀਂ ਇਹਨੇ, ਮੇਰੀ ਜਾ ਕੇ ਸਾਰ ਨਹੀਂ ਲਈ ਕਿਤੇ ਹੈ। ਇੰਨਾ ਮੈਂ ਦੁੱਖ ਉੱਥੇ ਭੋਗ ਕੇ ਆਈ, ਕਿਤੇ ਵੇਖਿਆ ਨਹੀਂ। ਫਿਰ ਮੰਮੀ ਸੱਚ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਸੀ, ਉਦੋਂ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਖੁਸ਼ਖਬਰੀ, ਉਹ ਸੱਚੀ ਹੀ ਮੰਮੀ।
ਹੂੰ। ਆਹੋ। ਅੱਛਾ।
ਹਾਏ, ਕਿਹੜੇ ਮੋੜ ਤੇ ਰੱਬਾ ਲਿਆ ਕੇ ਖਿਲਾਰਤਾ ਈ, ਸਾਰੇ ਬੰਨੇ ਟੈਨਸ਼ਨਾਂ ਟੈਨਸ਼ਨਾਂ। ਇੱਕ ਆ ਭੈਣ ਜੀ ਆ, ਛੇ ਮਹੀਨੇ ਹੋ ਗਏ ਸੀ ਵਿਆਹ ਨੂੰ, ਕਿਤੇ ਆਉਣ ਦਾ ਨਾਂ ਨਹੀਂ ਲਿਆ। ਹੁਣ ਪਤਾ ਨਹੀਂ ਕਿੱਥੋਂ ਰਾਹ ਆ ਗਿਆ ਵਾ। ਹੁਣ ਇਹਨੇ ਨਾ ਨਿੱਕੀ ਨਿੱਕੀ ਗੱਲ ਦੀ ਖੋਜ ਕੱਢਣੀ ਆ, ਕਿਉਂ ਗਈ, ਕਿੱਦਾਂ ਗਈ। ਜੇ ਮੈਂ ਨਾ ਦੱਸਿਆ ਤੇ ਬਾਹਰ ਵੀ ਚਲ ਜਾਂਦੀ ਆ ਦੂਜਿਆਂ ਦੇ ਘਰ, ਉਹਨਾਂ ਹੀ ਨਾ ਦੱਸ ਦੇਣ ਤੇ ਪਤਾ ਤੇ ਇਹਨੇ ਕਰ ਹੀ ਲੈਣਾ ਵਾ, ਪਤਾ ਕਰਨ ਨੂੰ ਤੇ ਨਹੀਂ ਰਹਿੰਦੀ। ਪਰ ਮੈਂ ਕੀ ਕਰਾਂ ਹੁਣ, ਇੰਨੀ ਟੈਨਸ਼ਨ ਵਾ, ਚੌਵੀ ਘੰਟੇ ਟੈਨਸ਼ਨ ਹੀ ਰਹਿੰਦੀ ਆ। ਰੱਬ ਨੇ ਤੇ ਉਹ ਮੋੜ ਤੇ ਖੜਾ ਕਰਤਾ ਵਾ, ਨਾ ਉਧਰ ਜੋਗੇ ਨਾ ਉਧਰ ਜੋਗੇ। ਭੈਣ ਜੀ ਨੇ ਵੀ ਨਾ ਵੀ ਆਉਣਾ ਸੀ ਤੇ ਤੂੰ ਮਹੀਨਾ ਪਹਿਲਾਂ ਆ ਜੇ, ਤੇ ਉਹੋ ਜਿਹਾ ਸੁੱਖ ਦਾ ਭਰਾ ਜਿਹੜਾ ਅਕਲ ਹੀ ਨਹੀਂ ਨਿਕਲੀ ਉਹਨੂੰ, ਵੀ ਅਕਲ ਹੀ ਆ ਜਾਂਦੀ ਕਿਤੇ ਮਾਸਾ, ਵੀ ਸੋਚ ਕੁਛ, ਜੇ ਘਰ ਦੇ ਵਿੱਚ ਤੇ ਗੱਲਾਂ ਕਈ ਹੁੰਦੀਆਂ ਰਹਿੰਦੀਆਂ ਵਾ, ਤੇ ਤੂੰ ਰਹਿਣ ਦੇ ਇੱਥੇ, ਜੇ ਰਹਿਣ ਦਿੰਦਾ ਤੇ ਮੇਰੀ ਵੀ ਇੱਜ਼ਤ ਬਣੀ ਰਹਿਣੀ।
ਆਹ ਕੀ ਕੀਤਾ ਵਾ? ਕਿੱਦਾਂ ਚਿੱਕੜ ਕੀਤਾ ਹੈਂ? ਇਹ ਕਿਤੇ ਬੰਦਾ ਤਰੀਕੇ ਨਾਲ ਰੱਖੇ।
ਕੀ ਆ ਆ ਘਾਹ ਵਾ ਸਬਜ਼ੀ ਚ ਤੇ ਗੋਡੇ ਗੋਡੇ ਚੜਿਆ ਇਹਨਾਂ ਦਾ, ਕੋਈ ਇਹਨਾਂ ਨੂੰ ਕਿਤੇ ਪਤਾ ਲੱਗਦਾ ਹੀ ਨਹੀਂ। ਹੁਣ ਤੇ ਇੰਨੀਆਂ ਸਪਰੇਆਂ ਤੇ ਇੰਨੀਆਂ ਦਵਾਈਆਂ ਵਾ ਤੇ ਇਹਨਾਂ ਕੋਲੋਂ ਸਪਰੇਅ ਨਾ ਵੱਜੀ। ਗੋਡੇ ਗੋਡੇ ਘਾਹ ਚੜਾਇਆ ਵਿੱਚ। ਆਹ ਕੀ ਆ ਨੀ, ਲੈ ਆ ਮੈਟ ਕੱਢ ਕੱਢ ਕੇ ਬਾਹਰ ਸੁੱਟੇ ਆ ਤੇ ਡੰਗਰ ਕਿੱਥੇ ਆ? ਡੰਗਰ ਵੇਚ ਤੇ ਹੈਂ, ਤੇ ਦੁੱਧ ਕਿੱਥੋਂ ਲਿਆਉਂਦੇ ਜੇ? ਆਹ ਕੀ ਕੀਤਾ? ਇਹ ਮੱਝ ਇੱਕ ਵੀ ਨਹੀਂ ਸਾਂਭੀ ਜਾਂਦੀ। ਇੱਕ ਮੱਝ ਨੂੰ ਤੇ ਬੰਦਾ ਟੱਟੀ ਬਹਿਣ ਗਿਆ ਪੱਠੇ ਪਾ ਲੈਂਦਾ।
ਸਾਬੀ ਸਾਬੀ ਨੇ ਤੇ ਮੰਮੀ ਮੈਨੂੰ ਅੰਦਰੇ ਅੰਦਰ ਲਿਆ ਕੇ ਦਵਾਈ ਖਵਾਲਤੀ।
ਤੇ ਫੇਰ
ਜੇ ਮੈਂ ਆਪਣੀ ਸੱਸ ਨੂੰ ਦੱਸਿਆ ਤੇ ਉਹਨੇ ਵੀ ਨਹੀਂ ਬਾਅਦ ਚ ਯਕੀਨ ਕੀਤਾ।
ਹਾਏ ਨੀ, ਅੱਜ ਨੂੰ ਕਿਤੇ ਮੇਰਾ ਕੋਈ ਦੋਤੀ ਦੋਤਾ ਹੁੰਦਾ ਹੈ ਦੱਸ। ਹੋਰ ਛੇ ਮਹੀਨੇ ਹੋ ਗਏ ਵਿਆਹ ਨੂੰ ਤੇ ਹੋਰ ਕਿਤੇ ਤਿੰਨਾਂ ਚੌਹਾਂ ਮਹੀਨਿਆਂ ਨੂੰ ਚੱਲ ਹੋ ਜਾਣਾ ਸੀ, ਤੇ ਇਹ ਵੇਖ ਲਾ ਇਹਨਾਂ ਦੇ ਚਾਲੇ। ਹੈਂ
ਮੰਮੀ ਸੱਸ ਮੇਰੀ ਨੇ ਯਕੀਨ ਹੀ ਨਹੀਂ ਕੀਤਾ, ਉਹਨੇ ਉਲਟਾ ਮੇਰੇ ਤੇ ਇਲਜ਼ਾਮ ਲਾਤਾ ਵੀ ਤੂੰ ਗਲਤ ਆ, ਤੂੰ ਝੂਠ ਬੋਲਣ ਡਈ, ਮੇਰਾ ਮੁੰਡਾ ਨਹੀਂ ਏਦਾਂ ਕਰ ਸਕਦਾ।
ਨੀ ਸਾਬੀ ਨੂੰ ਕੀ ਅਖਿਆਈ ਸੀ?
ਕਹਿੰਦਾ ਮੈਂ ਹਜੇ ਜ਼ਿੰਮੇਵਾਰੀ ਨਹੀਂ ਲੈ ਸਕਦਾ।
ਤੇ ਵਿਆਹ ਕਰਾਉਣ ਲੱਗਿਆਂ ਜ਼ਿੰਮੇਵਾਰੀ ਕਿੱਦਾਂ ਲੈ ਲਈ?
ਵਿਆਹ ਤੇ ਮੰਮੀ ਦੋ ਦੋ ਕਰਾ ਲਏ, ਦੋਵਾਂ ਵਿਆਹਾਂ ਦੀ ਜ਼ਿੰਮੇਵਾਰੀ ਚੁੱਕ ਸਕਦਾ ਸੀ ਤੇ ਗਾੜੀ ਬੱਚੇ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦਾ ਉਹ।
ਇਹ ਤੇ ਉਹਦੇ ਲਈ ਬਹੁਤ ਵੱਡੀ ਗਲਤੀ ਆ। ਤੇ ਦੱਸ ਫਿਰ ਉਹਦੀ ਮਾਂ ਮੰਨੀ ਨੀ?
ਮੰਮੀ ਉਹਨੇ ਨਹੀਂ ਮੰਨਿਆ, ਉਹ ਕਹਿੰਦੇ ਕੱਲ ਨੂੰ ਤੂੰ ਅੰਦਰ ਦਵਾਈ ਖਾ ਲੂੰ, ਕੁਛ ਕਰ ਲੂੰ, ਮੇਰੇ ਮੁੰਡੇ ਦਾ ਨਾਂ ਲਾ ਦੂੰ ਵੀ ਉਹਨੇ ਤੈਨੂੰ ਦਵਾਈ ਖਵਾਲੀ।
ਉਹ ਤੇ ਅੱਗੇ ਨੀ ਪਰਾਂ ਤੇ ਪਾਣੀ ਪੈਣ ਦਿੰਦੀ, ਏਡੀ ਹੈਗੀ ਉਹ ਚਵਲ ਕਿਤੇ।
ਮੰਮੀ ਹਫ਼ਤਾ ਇੱਕ ਮੈਂ ਅੰਦਰ ਢਿੱਡ ਪੀੜ ਨਾਲ ਹੀ ਮਰਦੀ ਰਹੀ, ਮੈਨੂੰ ਕੋਈ ਵੀ ਨਹੀਂ ਕਿਸੇ ਨੇ ਖੜਿਆ ਦਵਾਈ ਦਵਾਉਣ।
ਹਾਏ ਵੇ, ਇਹਦਾ ਕੀ ਪਤਾ ਹੁੰਦਾ ਕੀ ਅੰਦਰ ਜ਼ਹਿਰ ਭਾਵੇਂ ਫੈਲ ਜਾਂਦੀ ਤੇ ਤੂੰ ਤੇ ਮਰ ਜਾਂਦੀ ਆ ਨਾ, ਤੂੰ ਖਾਂਦੀ ਨਾ ਹਾਂ ਦਵਾਈ।
ਹਾਏ ਮੰਮੀ ਮੈਂ ਉੱਥੇ ਕੀ ਕਰਦੀ, ਅਗਲੇ ਨੇ ਮੈਨੂੰ ਦਬਕੇ ਮਾਰ ਮਾਰ ਕੇ ਧੱਕੇ ਨਾਲ ਦਵਾਈ ਖਵਾਲਤੀ, ਉੱਥੇ ਮੇਰਾ ਕੋਈ ਵੱਸ ਸੀ?
ਆਹ ਤੇ ਵੇਖ ਲਾ, ਫੇਰ ਵੀ ਮੰਨਿਆ ਤੇ ਨਹੀਂ ਨਾ, ਮਾਂ ਕੋ ਵੀ ਨੀ ਮੰਨਿਆ। ਜਿਹੜਾ ਮਾਂ ਕੋ ਨੀ ਮੰਨਿਆ ਪੁੱਤ, ਉਹ ਕਿੰਨੇ ਕੁ ਲੁਕਾ ਰੱਖਦਾ ਹੋਊਗਾ।
ਤੇ ਉੱਤੋਂ ਹੁਣ
ਉਹਨੇ ਮੈਨੂੰ ਕੀ ਸਮਝਣਾ ਵਾ, ਸੱਸ ਨੂੰ ਕੀ ਸਮਝਣਾ, ਤੂੰ ਆਪੇ ਸਿਆਣੀ।
ਤੇ ਉੱਤੋਂ ਮੰਮੀ ਹੁਣ ਸੱਸ ਮੈਨੂੰ ਧਮਕੀਆਂ ਦਿੰਦੀ ਵੀ ਮੈਨੂੰ ਆਹ ਘਰ 'ਚ ਪੋਤਾ ਪੋਤੀ ਚਾਹੀਦਾ ਤੇਰੇ ਕੋਲੋਂ, ਤੇ ਜਦੋਂ ਉਹਦੇ ਮੁੰਡੇ ਨੇ ਦਵਾਈ ਖਵਾਲਤੀ ਪਹਿਲਾਂ ਤੇ ਫਿਰ ਮੈਂ ਉੱਥੇ ਕੀ ਕਰਦੀ?
ਹਮ ਵਾਹ, ਹੁਣ ਖਟਾਲੇ ਪੋਤੀਆਂ ਪੋਤੇ। ਜਿਹੜਾ ਚਵਲ ਜੰਮੀ ਉਹਨੇ ਬੜਾ ਪੱਧਰਾ ਕੰਮ ਕੀਤਾ ਵਾ।
ਉਹ ਆਪਣੇ ਮੁੰਡੇ
ਸਾਨੂੰ ਤੇ ਸਾਰੇ ਬੰਨਿਓ ਹੀ ਨਾ ਦੁੱਖ ਹੀ ਦੁੱਖ, ਮੈਨੂੰ ਤੇ ਇੰਨੇ ਦੁੱਖ ਮਿਲਣ ਡੇ ਆ ਨਾ, ਪਤਾ ਨਹੀਂ ਕਿਹੜੀ ਮੈਂ ਕਿਤੇ ਅੰਤਰਾ ਪਾਪ ਕਰ ਲਏ ਆ ਜਿਹੜੀ ਇੰਨੀ ਸਜ਼ਾ ਰੱਬ ਮੈਨੂੰ ਦੇਣ ਡਿਆ ਵਾ।
ਮੰਮੀ ਤੁਸੀਂ ਤੇ ਕਦੀ ਕਿੱਦਾਂ ਰੁਪਈਆ ਵੀ ਨਹੀਂ ਮਾਰਦੇ, ਉਹ ਵੀ ਦੇਣ ਵਾਲਾ ਹੋਵੇ ਤੁਸੀਂ ਕਹਿ ਦਿੰਦੇ ਪੁੱਤ ਉਹਦਾ ਇੰਨੇ ਪੈਸੇ ਦੇਣ ਵਾਲੇ ਮੈਂ ਦੇ ਕੇ ਆਵਾਂ, ਉਹਦਾ ਵੀ ਹਿਸਾਬ ਕਿਤਾਬ ਐ ਮੈਨੂੰ ਬਾਅਦ ਚ ਦੇਣਾ ਪੈਣਾ।
ਉਹ ਤੇ ਪੁੱਤ ਲੇਖਾ ਜੋਖਾ ਕਰਨਾ ਹੀ ਪੈਣਾ ਵਾ, ਪਰ ਆਹ ਹੁਣ ਰੱਬ ਕੀ ਪਤਾ ਕਾਹਦੀਆਂ ਸਜ਼ਾ ਦੇਣ ਡਿਆ ਵਾ। ਜੇ ਆਹ ਹੀ ਖੁਸ਼ਖਬਰੀ ਸੀ ਜਦੋਂ ਮੈਂ ਉਦੋਂ ਤੈਨੂੰ ਆਨੀ ਸੀ ਪੁੱਤ ਕੋਈ ਗੱਲ ਹੈਗੀ, ਤੂੰ ਮੇਰੇ ਕੋਲ ਸਾਫ਼ ਮੁੱਕਰ ਗਈ ਓ।
ਮੰਮੀ ਮੈਨੂੰ ਜਦੋਂ ਸਾਬੀ ਨੇ ਮਨਾ ਕੀਤਾ ਸੀ ਤੂੰ ਨਹੀਂ ਦੱਸਣਾ ਆਪਣੀ ਮਾਂ ਨੂੰ, ਨਹੀਂ ਕੋਈ ਗੱਲ ਕਰਨੀ, ਤੇ ਮੈਂ ਤੁਹਾਡੇ ਨੂੰ ਕਿੱਦਾਂ ਦੱਸਦੀ? ਮੇਰੇ ਕੋਲ ਨਾਲੇ ਕਿਹੜਾ ਫੋਨ ਹੀ ਲਾ ਕੇ ਬਹਿ ਕੇ ਉਹ ਅਗਲਾ ਗੱਲ ਕਰਾਉਂਦਾ ਸੀ।
ਭਰਾ ਮੇਰੇ ਨੇ ਕਦੀ ਖੁਰਲੀ ਨਹੀਂ ਖਾਲੀ ਹੋਣ ਦਿੱਤੀ। ਉਹ ਤੇ ਡੰਗਰ ਤੇ ਡੰਗਰ ਅਗਲੇ ਲਵੇਰੇ ਤੇ ਲਵੇਰਾ ਲੈ ਆਉਂਦਾ ਸੀ ਤੇ ਇਹਨਾਂ ਨੇ ਖੁਰਲੀ ਖਾਲੀ ਕਰ ਲਈ ਆ। ਲੈ ਆ ਮੈਟ ਕੱਢ ਕੱਢ ਬਾਹਰ ਸੁੱਟ ਤੇ।
ਕੀ ਗੱਲ ਭੂਆ?
ਆਹ ਡੰਗਰ
ਡੰਗਰ ਆਹ ਕੱਟਾ ਮਰ ਗਿਆ ਇਹਦੇ ਮ- ਤੇ ਮੱਝ ਐਵੇਂ ਵਹਿੰਦੀ ਸੀ ਮੂੰਹ ਚੁੱਕ ਚੁੱਕ ਕੇ।
ਡੰਗਰ ਵੇਚ ਤੇ ਤੇ ਪੱਠੇ ਨਹੀਂ ਸੀ ਇੱਕ ਨੂੰ ਵੀ ਪੈਂਦੇ?
ਪੱਠੇ ਪਾਉਂਦੇ ਸੀ ਭੂਆ, ਹਲੇ ਲਵੇਰਾ ਨਹੀਂ, ਦੁੱਧ ਨਹੀਂ ਸੀ ਦੇਣੋਂ ਹਟ ਗਈ।
ਹਾਂ, ਦੇਣੋਂ ਹਟ ਗਈ ਤੇ ਹੋਰ ਲੈ ਆਉਣੋ।
ਕੋਈ ਨਹੀਂ ਲੈ ਆਵਾਂਗੇ, ਵੇਖਣ ਡਏ ਆ ਮੱਝ ਲਿਆਉਣੀ ਆ ਇੱਕ।
ਤੇ ਕਿੱਥੋਂ ਦੁੱਧ ਕਿੱਥੋਂ ਲੈਂਦੇ ਜੇ? ਮੁੱਲ ਲਿਆਉਂਦੇ, ਡੇਅਰੀ ਤੋਂ ਲੈਂਦੇ ਜੇ?
ਆਹ ਕਿਹਦੇ ਘਰ ਲਵਾਇਆ?
ਤੇ ਡੇ ਡੇਅਰੀ ਵਾਲਾ ਦੁੱਧ ਕਿਸੇ ਦੇ ਘਰੋਂ ਆਹੋ, ਤੇ ਦੁੱਧ ਪੁੱਤ ਬਾਹਰੋਂ ਚੰਗੇ ਨਹੀਂ ਮਿਲਦੇ।
ਆਹੋ, ਉਹ ਚੱਲ ਹਲੇ ਸਰਨ ਡਿਆ, ਕੋਈ ਨਹੀਂ ਲੈ ਆਉਣੀ ਦੋਵਾਂ ਚਾਰਾਂ ਦਿਨਾਂ ਤੱਕ।
ਨਹੀਂ ਸਰਦਾ, ਨਹੀਂ ਸਰਦਾ ਟੱਬਰ ਦੇ ਵਿੱਚ, ਟੱਬਰ ਦੇ ਵਿੱਚ ਦੁੱਧ ਦਾ ਨਹੀਂ ਸਰਦਾ।
ਮੈਂ ਕੋਈ ਨਹੀਂ ਭੂਆ, ਦੋ ਦਿਨ ਲੱਗਣੇ ਆ, ਮੱਝ ਮਿਲਣ ਡਈ ਆ, ਮੈਂ ਲੈ ਆਉਣੀ ਆ।
ਅੱਛਾ, ਤੇ ਇਸ ਤਰ੍ਹਾਂ ਥੋੜਾ ਘਰੋਂ ਪਹਿਲੋਂ ਸਾਰੇ ਕੱਢ ਦੇਈਦੇ ਆ ਤੇ ਫੇਰ ਲਿਆਈ ਦੀ, ਪਹਿਲੋਂ ਲਿਆ ਕੇ ਤੇ ਫੇਰ ਪੁੱਤ ਦੂਜਾ ਡੰਗਰ ਦਈਦਾ ਘਰੋਂ।
ਚੱਲ ਕੋਈ ਨਹੀਂ, ਹੁਣ ਮੈਨੂੰ ਚੰਗੀ ਮਿਲਣ ਡਈ ਮੱਝ, ਪਤਾ ਕੀਤਾ ਵਾ ਕੋਈ ਨਹੀਂ ਕਿ ਵਪਾਰੀ ਕੋਲੋਂ, ਉਹਨੇ ਲਿਆ ਦੇਣੀ ਆ ਨਾਲ ਜਾ ਕੇ।
ਅੱਛਾ, ਤੇ ਹੁਣ ਉਹ ਤੇਰੀ ਘਰ ਦੀ ਨੂੰ ਕਦੋਂ ਆਉਣਾ?
ਉਹਦੇ ਭਰਾ ਨੂੰ ਜਾ ਲੈਣ ਦੋ, ਫੇਰ ਆਉਂਦੀ ਆ, ਕੋਈ ਨਹੀਂ।
ਆਹੋ, ਤੇ ਉਹਨੂੰ ਕਰੋ ਹਾਂ ਫੋਨ। ਕੀਤਾ ਫੋਨ ਉਹਨੂੰ, ਦੱਸਿਆ ਵੀ ਭੂਆ ਆਈ ਆ?
ਨਹੀਂ ਭੂਆ, ਮੈਂ ਨਹੀਂ ਦੱਸ ਅਜੇ ਨਹੀਂ ਦੱਸਿਆ।
ਹਾਂ, ਦੱਸਣਾ ਤੁਸੀਂ ਕਿੱਥੇ ਸੀ?
ਕੋਈ ਨਹੀਂ, ਮੈਂ ਕਰ ਲੈਣਾ ਵਾ ਫੋਨ।
ਉਹ ਮੈਨੂੰ ਪਤਾ ਸੀ ਤੁਸੀਂ ਮੇਰਾ ਲੁਕਾ ਹੀ ਰੱਖਿਆ ਵੀ ਭੂਆ ਹੈਗੀ ਆ ਕਿ ਨਹੀਂ, ਹੋਰ ਦੱਸਿਆ ਨਹੀਂ ਤੁਸੀਂ ਮੇਰੇ ਵੱਲ।
ਨਹੀਂ ਪਤਾ ਵਾ ਸਾਰਾ ਹੀ।
ਨਹੀਂ, ਜੇ ਦੱਸਿਆ ਹੁੰਦਾ ਨਾ, ਪਤਾ ਹੁੰਦਾ ਤੇ ਉਹ ਜ਼ਰੂਰ ਆਉਂਦੀ ਮੈਨੂੰ ਮਿਲਣ।
ਆਹੋ ਲੈ ਆਉਣਾ ਵਾ ਮੈਂ ਜਾ ਕੇ ਭੂਆ, ਕਿਹੜੇ ਕਿੰਨੇ ਕੁ ਦੋ ਦਿਨ ਨਹੀਂ ਹੋਏ ਹਲੇ।
ਮੈਂ ਤਾਂ ਚੱਲ ਜਾਣਾ ਸਵੇਰੇ।
ਉਹ ਚੱਲ ਰਹੋ ਹਲੇ, ਕੋਈ ਗੱਲ ਨਹੀਂ।
ਨਹੀਂ, ਮੇਰਾ ਰਿਹਾ ਸਰਦਾ ਨਹੀਂ।
ਸਰਦਾ ਨਹੀਂ ਤੇ ਫੇਰ ਹੁਣ ਭੂਆ ਉਹਨੇ ਉਹ ਵੀ ਕਿਤੇ ਉਦੋਂ ਦੀ ਗਈ ਉਹ ਆ, ਦੋ ਤਿੰਨ ਮਹੀਨੇ ਹੋ ਗਏ ਆ ਤੇ ਭਰਾ ਉਹਦੇ ਨੇ ਬਾਹਰ ਜਾਣਾ ਤਾਂ ਕਰਕੇ ਲੈ ਕੇ ਗਿਆ ਵਾ।
ਹਾਂ, ਤੂੰ ਆਖਿਆ ਹੀ ਨਹੀਂ ਹੋਣਾ ਵੀ ਆ ਕੇ
ਚੱਲ ਮੈਂ ਕਹਿ ਲੈਣਾ, ਆ ਜਾਓ ਤੁਹਾਡੇ ਸਾਹਮਣੇ ਕਹਿ ਲੈਣਾ ਫਿਰ।
ਫੋਨ ਹੀ ਨਹੀਂ ਕੀਤਾ ਹੋਣਾ।
ਚੱਲ ਮੈਂ ਕਰ ਲੈਣਾ ਵਾ ਭੂਆ ਫੋਨ।
ਹਾਂ, ਕਰ ਫਿਰ।
ਆਹੋ ਕਰਦਾ ਵਾਂ।
ਹਾਏ ਪੁੱਤ, ਮੈਂ ਹੀ ਤੈਨੂੰ ਫੋਨ ਦੇ ਆਉਂਦੀ ਉਦੋਂ ਕਿਤੇ।
ਤੁਸੀਂ ਫੋਨ ਦੇ ਆਉਂਦੇ, ਉਹਨਾਂ ਨੇ ਮੇਰੇ ਕੋਲ ਰਹਿਣ ਦੇਣਾ ਸੀ ਫੋਨ।
ਐਡੇ ਪਾਪ ਕਰਨ ਵਾਲੇ, ਐਡੇ ਪਾਪ ਕਰਨ ਵਾਲੇ ਵੀ ਜਿੰਦੀ ਜਾਨ ਨੂੰ ਵੇਖ ਲਓ। ਹੈਂ, ਅਜੇ ਕਿਤੇ ਨੰਨੀ ਜਾਨ ਆਉਣੀ ਸੀ ਤੇ ਉਹਨੂੰ ਪਹਿਲਾਂ ਹੀ ਬੰਨੇ ਕਰ ਦਿੱਤਾ। ਇਹ ਤੇ ਕਸਾਈ ਆ। ਮੈਂ ਨੀ ਸ਼ੁਕਰ ਕਰ ਤੈਨੂੰ ਨੀ ਮਾਰ ਦਿੱਤਾ ਪੁੱਤ। ਇਹਨਾਂ ਤੇ ਜਿੱਦਾਂ ਤੈਨੂੰ ਆ ਧਮਕੀਆਂ ਦਿੰਦਾ ਲਾਗੇ ਖਲੋ ਖਲੋ ਕੇ ਤੇ ਤੈਨੂੰ ਦਵਾਈਆਂ ਖਵਾਲ ਸਕਦਾ ਵਾ, ਆਂਦਾ ਆਪਣੀ ਮਾਂ ਨੂੰ ਨਾ ਦੱਸ, ਤੇ ਜੇ ਤੈਨੂੰ ਪੁੱਤ ਮਾਰ ਦਿੰਦੇ ਫੇਰ ਕੀ ਕਰਦੇ?
ਮੰਮੀ ਮੈਨੂੰ ਤਾਂ ਹਾਏ ਮੰਮੀ, ਮੈਨੂੰ ਤਾਂ ਲੱਗਦਾ ਮੇਰੀ ਸੱਸ ਦੇ ਦਿਮਾਗ 'ਚ ਨੁਕਸ, ਕਦੀ ਮੈਨੂੰ ਦਬਕੇ ਲੈ ਕੇ ਪੈ ਜਾਣਾ, ਫੇਰ ਪਤਾ ਨੀ ਕੀ ਦਿਮਾਗ 'ਚ ਆਉਣਾ, ਨਾਲ ਹੀ ਮੰਮੀ ਉਹਨੇ ਮੇਰੇ ਨਾਲ ਪਿਆਰ ਨਾਲ ਬੋਲਣ ਡੈ ਪੈਣਾ, ਮਿੱਠੀ ਹੋ ਜਾਣਾ।
ਹੈਂ? ਅੱਛਾ, ਕੀ ਪਤਾ ਕੀ ਉਹਨਾਂ ਦੇ ਫਿਰ ਉਹਨਾਂ ਦਾ ਤੇ ਤੇ ਤੈਨੂੰ ਪਤਾ ਹੀ ਨਹੀਂ ਲੱਗਾ ਛੇ ਮਹੀਨੇ ਰਹਿ ਕੇ ਵੀ।
ਮੈਨੂੰ ਨੀ ਲੱਗਦਾ ਮੰਮੀ ਹੁਣ। ਕੁਛ ਵੀ ਨੀ ਮੰਮੀ, ਸਾਬੀ ਵੀ ਦਵਾਈ ਖਾਂਦਾ ਜੇ, ਮੈਨੂੰ ਨੀ ਪਤਾ ਕਾਹਦੀ ਖਾਂਦਾ, ਸਵੇਰੇ ਵੀ ਖਾਂਦਾ ਤੇ ਸ਼ਾਮੀ ਵੀ ਖਾਂਦਾ।
ਹੈਂ? ਅੱਛਾ, ਕੀ ਪਤਾ ਕਾਹਦੇ ਕਾਹਦੇ ਲੁਕਾ ਰੱਖਦੇ ਤੇਰੇ ਕੋਲ ਪੁੱਤ।
ਪਤਾ ਨੀ ਇੱਕ ਵਾਰੀ ਮੈਂ ਇਹਨਾਂ ਦੇ ਮੰਮੀ ਇੱਕ ਦਿਨ ਮੈਂ ਗੱਲ ਕਰਦਿਆਂ ਸੁਣਿਆ ਕਿ ਵੱਡੇ ਡਾਕਟਰ ਕੋਲ ਹੀ ਜਾਂਦਾ ਸੀ ਦਵਾਈ ਲੈਣ, ਪਤਾ ਨੀ ਕਾਹਦੀ ਉਹ, ਮੈਨੂੰ ਨੀ ਉਹ ਪਤਾ।
ਹੂੰ।
ਜੇ ਮੈਂ ਆਪਣੀ ਸੱਸ ਨੂੰ ਪੁੱਛਿਆ, ਉਹ ਕਹਿੰਦੇ ਤਾਕਤ ਦੀ ਖਾਂਦਾ, ਤਾਕਤ ਦੀ ਦ-
ਆਹ ਤਾਂ ਤਾਕਤ ਦੀ ਵੱਡੇ ਡਾਕਟਰ ਕੋਲ ਜਾ ਕੇ ਹੀ ਆਉਣੀ ਸੀ। ਹਾਏ ਨੀ ਕਿੱਡੀ ਝੂਠੀ ਆ।
ਮੰਮੀ ਤੁਸੀਂ ਵੀ ਨੀ ਕੁਛ ਪਤਾ ਕੀਤਾ, ਤੁਹਾਨੂੰ ਵੀ ਕਾਹਲੀਆਂ ਪੈ ਗਈਆਂ।
ਹਾਏ ਪੁੱਤ, ਮੈਂ ਕੀ ਪਤਾ ਕਰਨਾ ਸੀ, ਮੈਂ ਤੇ ਬਸ ਵਿਚੋਲਣ ਦੇ ਨਾਲ ਵੇਖਿਆ ਸੁਣਿਆ ਘਰ ਬਾਹਰ ਮੁੰਡਾ ਵੇਖਿਆ, ਮੈਂ ਚੱਲ ਚੰਗਾ ਪਸੰਦ ਆ ਗਿਆ। ਮੈਂ ਵੀ ਕੋਈ ਨਨਾਣ ਨੀ ਕੋਈ ਉਹ ਕੀ ਨਾਂ ਦੇ ਆ, ਨਨਾਣ ਵਿਆਹੀ ਆ, ਦਰਾਣੀ ਨੀ ਜਠਾਣੀ ਨੀ, ਕੋਈ ਲ- ਲੜਾਈ ਝਗੜਾ ਨੀ। ਮੈਨੂੰ ਕੀ ਪਤਾ ਸੀ ਤੂੰ ਦਰਾਣੀ ਜਠਾਣੀ ਨਾਲੋਂ ਜ਼ਿਆਦਾ ਹੀ ਉਹਦੇ ਨਾਲ ਵੀ ਤੰਗ ਹੋ ਜਾਣਾ ਵਾ।
ਦਰਾਣੀਆਂ ਜਠਾਣੀਆਂ ਲੜਦੀਆਂ ਸੁਣੀਆਂ ਸੀ, ਕਦੀ ਸੱਸਾਂ ਨਹੀਂ ਇਦਾਂ ਕਰਦੀਆਂ ਵੇਖੀਆਂ ਵੀ ਪੁੱਤ ਦਾ ਘਰ ਹੀ ਉਜਾੜਨ। ਲੋਕੀ ਕਿਤੇ ਤਰਲੇ ਲੈਣ ਡੇ ਈ ਓ ਵੀ ਸਾਡੇ ਘਰ ਕਿਤੇ ਰੱਬ ਧੀ ਪੁੱਤ ਦਵੇ, ਤੇ ਉਹ ਵੇਖ ਸ਼ਦਾਈ ਜਿਹਨੇ ਆਉਂਦਾ ਆਉਂਦਾ ਵੇਖ ਲੈ ਧੀ ਪੁੱਤ ਨੂੰ ਧੱਕਾ ਦਿੱਤਾ।
ਮੰਮੀ ਫਿਰ ਦੱਸਣ ਵੀ ਨਹੀਂ ਦਿੱਤਾ ਕਿਸੇ ਨੂੰ ਵੀ ਮੈਂ ਕਿਸੇ ਦੇ ਨਾਲ ਗੱਲ ਹੀ ਕਰ ਸਕਾਂ।
ਹੂੰ।
ਕਿੱਦਾਂ ਭੈਣ ਜੀ ਦੇ ਲਾਗੇ ਖਲੋਤਾ, ਪਤਾ ਨਹੀਂ ਕੀ ਸਵਾਲ ਜਵਾਬ ਕਰਦੀ ਹੋਣੀ ਆ। ਮੇਰਾ ਮੁੰਡਾ ਤੇ ਇੰਨੇ ਜੋਗਾ ਹੈ ਵੀ ਨਹੀਂ ਜਿੰਨੇ ਵਾਲ ਵਲਿੰਗ ਪਾ ਲੈਣੇ ਆ। ਮੈਨੂੰ ਤੇ ਇਹੋ ਡਰ ਲੱਗਾ ਰਹਿੰਦਾ ਕਿਤੇ ਕੋਈ ਗੱਲ ਦੱਸ ਹੀ ਨਾ ਦਵੇ ਭੈਣ ਜੀ ਨੂੰ। ਅੱਗੇ ਤੇ ਮੈਨੂੰ ਭੈਣ ਜੀ ਤੇ ਨਿਗਾਹ ਰੱਖਣੀ ਪੈਂਦੀ ਸੀ, ਹੁਣ ਮੈਨੂੰ ਸਾਬੀ ਤੇ ਵੀ ਰੱਖਣੀ ਪੈਣੀ ਆ। ਸਾਬੀ ਦਾ ਦਿਮਾਗ ਵੀ ਇਦਾਂ ਦਾ ਵਾ ਹੌਲਾ ਵੀ ਉਸੇ ਵੇਲੇ ਫੱਟ ਕੀਤੀ ਦੱਸ ਦਿੰਦਾ ਵਾ। ਉਹਨੇ ਤੇ ਐਂ ਗੱਲਾਂ ਦੇ ਵਿੱਚ ਲੈ ਲੈਣਾ ਵਾ ਮਿੰਟ ਚੋਂ ਦੀ। ਸਾਡੀ ਭੈਣ ਜੀ ਨਾ ਕਈ ਤੇ ਪਿਆਰ ਨਾਲ ਗੱਲ ਕਰਦੇ ਆ, ਸਾਡੀ ਭੈਣ ਜੀ ਨੇ ਤੇ ਦੌਕੇ ਨਾਲ ਪੁੱਛਣਾ ਵਾ ਆ ਕਿੱਦਾਂ ਹੋਇਆ ਕਿੱਦਾਂ ਨਹੀਂ। ਮੈਨੂੰ ਇਹ ਆ ਸਾਬੀ ਨਾ ਕਿਤੇ ਗੱਲਾਂ 'ਚ ਆ ਜੇ। ਚੱਲ ਵੇਹਨੀ ਆ, ਸਾਬੀ ਨੂੰ ਪੁੱਛਦੀ ਆ, ਇਹਨੂੰ ਆਉਂਦਾ ਤੇ।
ਮੰਮੀ, ਸਿਆਪਾ ਪੈ ਗਿਆ ਈ ਇੱਕ ਹੋਰ।
ਹੁਣ ਕਿਹੜਾ ਸਿਆਪਾ ਪਾਤਾ ਈ ਓ?
ਭੂਆ ਕਹਿੰਦੀ ਸੁੱਖ ਨੂੰ ਫੋਨ ਕਰ, ਮੇਰੀ ਗੱਲ ਕਰਾ ਜਾਂ ਉਹਨੂੰ ਸੱਦ ਹੀ ਸੱਦ।
ਐ ਇਹੀ ਗੱਲ ਦਾ ਤੇ ਮੈਨੂੰ ਡਰ ਸੀ ਵੀ ਭੂਆ ਨੇ ਕੁਛ ਨਾ ਕੁਛ ਤੇ ਕਹਿਣਾ ਹੀ ਕਹਿਣਾ ਵਾ।
ਉਹ ਹੌਲੀ ਬੋਲੋ, ਤੁਹਾਨੂੰ ਪਤਾ ਕੰਨ ਕਿੱਡੇ ਤੇਜ਼ ਆ ਭੂਆ ਦੇ।
ਕੰਨ ਤੇ ਉਹਦੇ ਤੇ ਤੇਜ਼ ਤੇਜ਼ ਆ, ਸਾਡੇ ਤੇ ਰਹਿੰਦੇ ਵੀ ਤੇਜ਼, ਜਿਹੜੇ ਮਾੜੇ ਮੋਟੇ ਵੀ ਬੰਦ ਕਰ ਦਨੇ ਉਹਨੇ, ਜਿਹੜਾ ਹਿਸਾਬ ਕਿਤਾਬ ਚੱਲਣ ਡਿਆ ਵਾ।
ਮੈਨੂੰ ਤੇ ਹੋ ਗਈ ਹੁਣ ਵੱਖਰੀ ਟੈਨਸ਼ਨ, ਹੁਣ ਮੈਂ ਕੀ ਕਰਾਂ, ਕਿੱਦਾਂ ਵਲ ਚ ਲਿਆਵਾਂ ਭੂਆ ਨੂੰ?
ਦੱਸ ਤੇ ਨਹੀਂ ਦਿੱਤਾ ਕੁਛ?
ਉਹ ਨਹੀਂ ਦੱਸਣਾ, ਮੈਂ ਏਡਾ ਕੱਚਾ ਵਾਂ ਦੱਸ ਵੀ ਗੱਲਾਂ ਦੱਸ ਦੂੰਗਾ ਸਾਰੀਆਂ।
ਮੈਨੂੰ ਤੇ ਇਸੇ ਗੱਲ ਦਾ ਡਰ ਵਾ ਵੀ ਤੇਰੇ ਲਾਗੇ ਖਲੋਤੀ ਸੀ, ਕੁਛ ਨਾ ਕੁਛ ਡਾ- ਦੱਸ ਹੀ ਨਾ ਦਿੱਤਾ ਹੋਵੇ ਤੂੰ।
ਉਹ ਨਹੀਂ ਨਹੀਂ ਦੱਸਿਆ ਦੁੱਸਿਆ ਨਹੀਂ ਆ ਕੋਈ ਵੀ, ਪਰ ਸੋਚੋ ਕੀ ਕਰਨਾ ਵਾ।
ਸੋਚਾਂ ਮੈਂ ਕੀ ਕੀ ਦੱਸਾਂ ਤੈਨੂੰ ਵੀ ਕੀ ਕਰਨਾ ਵਾ। ਕਰਨਾ ਕੀ ਆ, ਉਹਨਾਂ ਨੂੰ ਫੋਨ ਕਰਕੇ ਵੇਖ ਲੈਨੇ ਆ, ਜੇ ਚੁੱਕਣਗੇ ਠੀਕ ਆ, ਨਾ ਚੁੱਕਣਗੇ ਤੇ ਨਾ ਸਹੀ, ਫਿਰ ਆਲੇ ਟਾਲੇ ਪਾ ਲੈਨੇ ਆ ਵੀ ਉਹਦਾ ਭਰਾ ਨਹੀਂ ਗਿਆ ਅਜੇ। ਕਿ ਤੂੰ ਇੰਨੀ ਗੱਲ ਨਹੀਂ ਕਹੀ ਵੀ ਉਹਦੇ ਭਰਾ ਨੇ ਬਾਹਰ ਜਾਣਾ ਤੇ ਫੇਰ ਲੈ ਕੇ ਆਉਣਾ।
ਉਹ ਦੱਸਿਆ ਵਾ ਵੀ ਭਰਾ ਉਹਦਾ ਜਾਊਗਾ ਤੇ ਫੇਰ ਆਪਾਂ ਲਿਆਵਾਂਗੇ।
ਪਤਾ ਕੀ ਕਰੀਏ, ਇਹਨੇ ਕਿਹੜਾ ਇੰਨੇ ਦਿਨ ਰਹਿਣਾ ਵਾ, ਇੱਕ ਦੋ ਦਿਨ ਤੇ ਰਹਿਣਾ ਵਾ ਤੇ ਚੁੱਪ।
ਮੰਮੀ, ਇੱਕ ਦੋ ਦਿਨ ਮਹੀਨੇ ਵਰਗੇ ਆ।
ਮਹੀਨਿਆਂ ਵਰਗੇ ਤੇ ਹੈਗੇ ਆ, ਇੱਕ ਦਿਨ ਲੰਘ ਗਿਆ, ਇੱਕ ਦਿਨ ਹੋਰ ਲੰਘਾ ਲਾਂਗੇ, ਕੱਟਿਆ ਜਾਣਾ ਏਦਾਂ ਹੀ।
ਹਾਂ, ਸਾਡਾ ਤੇ ਉਦਾਂ ਹੀ ਨਹੀਂ ਇੱਕ ਦਿਨ ਮਹਾਂ ਲੰਘਦਾ ਵਾ ਤੇ ਟੈਨਸ਼ਨਾਂ ਨਾਲ।
ਤੇ ਹੋਰ ਥੋੜੀ ਜਿਹੀ ਟੈਨਸ਼ਨ ਪੈ ਜਾਊਗੀ ਜੇ ਏਦਾਂ ਉਹਨੂੰ ਪਤਾ ਲੱਗ ਗਿਆ ਨਾ, ਤੇ ਇਹਨੇ ਹੋਰ ਛੱਤੀ ਗੱਲਾਂ ਬਣਾਉਣੀਆਂ। ਭਰਾਵਾ, ਤੂੰ ਕਿਉਂ ਨਹੀਂ ਮੰਨਦਾ ਮੇਰਾ ਕਹਿਣਾ?
ਪਤਾ ਮੈਨੂੰ, ਪਤਾ ਨਹੀਂ ਕਿੱਧਰੋਂ ਰਾਹ ਲੱਭ ਗਿਆ ਦੱਸ।
ਰਾਹ ਲੱਭ ਗਿਆ, ਤੈਨੂੰ ਤੇ ਕੱਲੀ ਉਹ ਟੈਨਸ਼ਨ ਆ, ਮੈਨੂੰ ਤੇ ਛੱਤੀ ਟੈਨਸ਼ਨਾਂ ਵਾ। ਮੈਨੂੰ ਤੇ ਇਹ ਆ ਵੀ ਦੂਜਿਆਂ ਦੇ ਘਰ ਜਾ ਕੇ ਉਹਨਾਂ ਦੇ ਚਾਚੀ ਇਹਦੀ ਤੇਰੀ ਨਾਲ ਕੋਈ ਗੱਲਬਾਤ ਦੱਸਦੇ ਇਹਨਾਂ ਨੂੰ। ਮੈਨੂੰ ਤੇ ਇਹੋ ਫਿਕਰ ਪਿਆ ਰਹਿੰਦਾ ਚੌਵੀ ਘੰਟੇ। ਆਜੋ ਭੈਣ ਜੀ, ਇੱਥੇ ਬਹਿ ਜਾ ਧੁੱਪੇ।
ਕੀ ਗੱਲਾਂ ਬਾਤਾਂ ਚੱਲਣ ਡੀਆਂ ਸੀ ਭਤੀਏ ਦੀਆਂ?
ਸਾਡੀਆਂ ਮਾਂ ਪੁੱਤਾਂ ਦੀਆਂ ਗੱਲਾਂ ਜਿਹੜੀਆਂ ਨਾ, ਉਹ
ਆਹੋ, ਭੂਏ ਭਤੀਏ ਦੀਆਂ ਸੌ ਗੱਲਾਂ ਹੁੰਦੀਆਂ ਵਾ।
ਉਹ ਹੈਗੀਆਂ ਸੀ ਸਿਗਰਟ ਹੀ।
ਚਲੋ ਵਧੀਆ।
ਹਾਂ, ਤੇ ਤੂੰ ਦੱਸ ਵੀ ਨੋਹਾਂ ਨਾਲ ਫਿਰ ਕਿਵੇਂ ਰਹਿਨੀ ਆ?
ਕਿਵੇਂ?
ਪਹਿਲੀ ਦਾ ਕੀ ਬਣਿਆ?
ਪਹਿਲੀ ਦਾ ਕੀ ਬਹਾਨਾ ਸੀ ਭੈਣ ਜੀ, ਤੁਹਾਨੂੰ ਪਤਾ ਉਹ ਤੇਜ਼ ਬੜੀ ਸੀ।
ਹਾਂ।
ਤੇ ਤੇਜ਼ ਹੀ ਇਦਾਂ ਸਾਨੂੰ ਟਿਕਣ ਨਹੀਂ ਦਿੰਦੀ ਦੋਵਾਂ ਮਾਂ ਪੁੱਤਾਂ ਨੂੰ।
ਅੱਛਾ।
ਤੇ ਆਪਾਂ ਜੇ ਕੰਮ ਧੰਦਾ ਕਰਨ ਨੂੰ ਕਹਿਣਾ ਤੇ ਉਹਨੇ ਕਹਿਣਾ ਮੈਂ ਨਹੀਂ ਕਰਨਾ।
ਹਾਂ। ਅੱਛਾ।
ਤੁਹਾਨੂੰ ਪਤਾ ਨੌਵਾਂ ਧੀਆਂ ਕੰਮ ਕਰਨ ਨੂੰ ਲਿਆਈ ਦੀਆਂ ਵਾ।
ਤੇ ਫਿਰ ਤਲਾਕ ਦੇਤਾ ਕਿ ਜਾਂ ਉਤਰਾ ਹੀ ਗਾਂਹ ਪਿਛਾਂਹ ਕਰਤੀ?
ਇਹ ਕਿੱਦਾਂ ਦੀ ਗੱਲ ਭੈਣ ਜੀ, ਗਾਂਹ ਪਛਾਂ ਕਰਤੀ?
ਸੁਣਿਆ ਮੈਂ, ਮੈਨੂੰ ਸਾਰਾ ਪਤਾ ਲੱਗਾ ਪਿੰਡ ਚੋਂ।
ਪਿੰਡ ਚੋਂ ਭੈਣ ਜੀ ਕਿਹਨੇ ਦੱਸਣਾ, ਆਪਣੇ ਹੀ ਦੱਸਦੇ ਆ।
ਆ ਤੇ ਦੱਸ ਹੀ ਦਿੰਦੇ ਹੁੰਦੇ ਆ, ਗੱਲ ਲੁਕੀ ਥੋੜਾ ਰਹਿੰਦੀ ਆ।
ਨਾ ਤੇ ਅਸੀਂ ਗਾਂਹ ਪਛਾਂ ਕੀਤੀ ਆ ਤੇ ਨਾ ਹੀ ਉਹਨਾਂ ਤਲਾਕ ਲਿਆ ਵਾ।
ਹਾਂ। ਹਾਂ।
ਸਾਨੂੰ ਨਹੀਂ ਪਤਾ ਉਹ ਕਿੱਥੇ ਚਲ ਗਈ ਆ।
ਕਿੱਥੇ ਚੱਲ ਗਈ ਉਹ? ਤਾਂ ਰੱਬ ਦੇ ਪਤਾ ਚੜ ਗਈ ਉਹ।
ਤਾਂ ਚੜ੍ਹਨ ਦਾ ਮੈਨੂੰ ਨਹੀਂ ਪਤਾ।
ਹਮ,
ਸਾਨੂੰ ਉਹ ਆ ਕਹਿੰਦੀ ਸੀ ਮੈਂ ਚੱਲੀ ਆਪਣੀ ਮਾਸੀ ਦੀ ਕੁੜੀ ਦੇ ਵਿਆਹ, ਉੱਥੋਂ ਗਈ ਨਹੀਂ ਆਈ ਸੀ।
ਅੱਛਾ।
ਬੜੀ ਪੁੱਛ ਗਿੱਛ ਕੀਤੀ, ਨਹੀਂ ਪਤਾ ਲੱਗਾ ਉਹਦਾ ਕਿੱਥੇ ਗਈ ਕਿੱਥੇ ਨਹੀਂ ਗਈ।
ਹਾਂ, ਤਾਥੋਂ ਚੋਰੀ ਕਿਤੇ ਬਾਹਰ ਤਾਂ ਨਹੀਂ ਚੱਲ ਗਈ?
ਕੀ ਪਤਾ ਸਾਨੂੰ ਬਾਹਰ ਚਲ ਗਈ ਕਿੱਥੇ ਚਲ ਗਈ, ਨਾ ਉਹਦੇ ਮਾਪਿਓ ਨੇ ਸਾਨੂੰ ਦੱਸਿਆ, ਨਾ ਉਹਦੇ ਕਿਸੇ ਨੇ ਮਾਸੀ ਦੇ ਪੁੱਤ ਨੇ ਦੱਸਿਆ, ਨਾ ਮਾਸੀ ਨੇ ਦੱਸਿਆ। ਜਿੱਥੇ ਵਿਆਹ ਗਈ ਸੀ ਉਹਨਾਂ ਕੁਛ ਨਹੀਂ ਦੱਸਿਆ ਤੇ ਆਪਾਂ ਨੂੰ ਕੀ ਪਤਾ ਕਿੱਥੇ ਗਈ ਕਿੱਥੇ ਨਹੀਂ ਗਈ।
ਗਾਇਬ ਹੋ ਗਈ।
ਗਾਇਬ ਹੋ ਗਈ, ਰਹਿ ਗਈ, ਮਰ ਗਈ, ਉਹਦਾ ਸਾਨੂੰ ਨਹੀਂ ਪਤਾ।
ਹਾਂ, ਤੇ ਦੂਜੀ ਦਾ ਹੁਣ ਕਿਵੇਂ ਆ?
ਦੂਜੀ ਦਾ ਕਿਵੇਂ ਆ, ਦੂਜੀ ਠੀਕ ਠਾਕ ਵਾ, ਦੂਜੀ ਪੇਕਿਆਂ ਨੂੰ ਗਈ ਆ।
ਅੱਛਾ। ਤੇ
ਉਹ ਚਲੋ ਚੰਗੀ ਆ, ਕੰਮ ਧੰਦਾ ਕਰਦੀ ਆ ਸਾਰਾ।
ਠੀਕ ਆ, ਤੇ ਦਿੰਦੀ ਤੈਨੂੰ ਰੋਟੀ ਪਾਣੀ?
ਆਹੋ ਦਿੰਦੀ ਆ ਰੋਟੀ ਪਾਣੀ ਕਿ ਹੋਰ।
ਤੇ ਫਿਰ ਗਈ ਕਿਉਂ ਆ?
ਗਈ ਤੁਹਾਨੂੰ ਦੱਸਿਆ ਤਾਂ ਹੈਗਾ, ਉਹਦੇ ਭਰਾ ਨੇ ਬਾਹਰ ਜਾਣਾ ਸੀ ਤਦ ਕਰਕੇ ਗਈ ਆ।
ਅੱਛਾ।
ਤਦ ਗਈ ਆ ਉਹਨੇ ਅਮ, ਆਪਣਾ ਤੇ ਉਹਦਾ ਵਿਚਾਰੀ ਦਾ ਭਰਾ ਹੈ ਨਹੀਂ ਆ ਤੇ ਚਾਚੇ ਦਾ ਮੁੰਡਾ ਸੀ ਤੇ ਉਹਦੇ ਨਾਲ ਕਰਦੇ ਆ ਰੱਖੜੀ ਰੁਖੜੀ ਉਹਨੂੰ ਬੰਨ੍ਹਦੀ ਆ।
ਅੱਛਾ। ਠੀਕ ਆ। ਹਮ, ਅੱਛਾ।
ਤੇ ਫਿਰ ਉਹ ਲੈਣ ਆਇਆ ਤੇ ਫਿਰ ਨਾ ਥੋੜਾ ਹੋਣੀ ਸੀ।
ਹੂੰ, ਤੇ ਹੁਣ ਕਿੱਦਣ ਆਉਣਾ ਉਹਨੇ? ਨਹੀਂ ਤੇ ਕਰਾਓ ਮੇਰੇ ਨਾਲ ਗੱਲ ਉਹਦੀ।
ਗੱਲ ਤੇ ਚੱਲ ਭੈਣ ਜੀ ਕਰਾ ਦੂੰਗੀ, ਪਰ ਉਹਦੇ ਭਰਾ ਨੇ ਅਜੇ ਦੋ ਦਿਨ ਠਹਿਰ ਕੇ ਜਾਣਾ ਵਾ।
ਅੱਛਾ।
ਤੇ ਉਹ ਜਾਊਗਾ ਤੇ ਫੇਰ ਹੀ ਆਉਣਾ ਵਾ, ਫਿਰ ਮੈਂ ਏਦਾਂ ਕਹਿ ਵੀ ਨਹੀਂ ਸਕਦੀ ਉਹਨਾਂ ਨੂੰ ਵੀ ਘੱਲ ਦੋ।
ਫੇਰ ਤੇ ਬੜਾ ਮੁਸ਼ਕਲ ਆ।
ਚੱਲ ਕੋਈ ਨਹੀਂ, ਤੁਸੀਂ ਜਾ ਕੇ ਕੀ ਕਰਨਾ, ਦੋ ਦਿਨ ਰਹਿ ਪੋ।
ਮੇਰਾ ਵੀ ਰਿਆਂ ਸਰਦਾ ਨਹੀਂ ਨਾ, ਦਿਹਾੜੀ ਰਹੂੰ ਦੋ ਦਿਨ ਰਹੂੰ, ਮੈਂ ਤੇ ਜਾਣਾ ਹੀ ਆ।
ਮੰਮੀ ਮੈਂ ਤੇ ਪੈਣ ਲੱਗੀ ਹਾਂ ਅੰਦਰ ਲੰਮੇ, ਮੈਨੂੰ ਨੀ ਕੁਝ ਵੀ ਸਮਝ ਲੱਗਣ ਡਈ, ਨਾਲੇ ਮੇਰਾ ਸਿਰ ਪਾਟੀ ਜਾਣ ਡਿਆ।
ਚੱਲ ਪੁੱਤ ਕਰ ਲੈ ਰੈਸਟ, ਉੱਥੇ ਚੱਲ ਜਾ ਅੰਦਰ ਬੈੱਡ ਤੇ।
ਮੈਂ ਅੰਦਰ ਲੰਮੇ ਪੈ ਜਾਂਦੀ ਹਾਂ।
ਆਹ ਪੈ ਜਾ ਲੰਮੇ ਫਿਰ ਜਾ, ਮੈਂ ਵੀ ਕੋਈ ਕੰਮ ਧੰਦਾ ਵੇਖ ਲੈਨੀ।
ਮੰਮੀ ਘਰ ਕੋਈ ਵੀ ਆਊਗਾ ਕਿਸੇ ਨੂੰ ਵੀ ਮੇਰੇ ਵੱਲੋਂ ਨਾ ਦੱਸਿਓ ਵੀ ਇੱਥੇ ਆਈ ਹੈ, ਮੈਂ ਅੰਦਰ ਹੀ ਰਹਿਣਾ, ਮੈਂ ਬਾਹਰ ਹੀ ਨਹੀਂ ਨਿਕਲਣਾ।
ਚੱਲ ਪੁੱਤ ਨਹੀਂ ਦੱਸਦੀ, ਤੂੰ ਕਿਉਂ ਇੰਨਾ ਫਿਕਰ ਕਰੀ ਜਾਨੀ ਆ, ਕਿਉਂ ਇੰਨੀ ਚਿੰਤਾ ਕਰੀ ਜਾਨੀ?
ਉਹ ਮੰਮੀ ਲੋਕਾਂ ਨੇ ਮੇਰੇ ਵਿੱਚ ਗਲਤੀ ਕੱਢਣੀ, ਮੇਰੇ ਨਾਲੋਂ ਵੱਧ ਤੁਹਾਨੂੰ ਲੋਕਾਂ ਨੇ ਗੱਲਾਂ
ਤੂੰ ਇਹੋ ਗੱਲ ਦਾ ਫਿਕਰ ਕਰੀ ਜਾਨੀ ਤਾਂ ਹੀ ਤੇਰੇ ਟੈਨਸ਼ਨ ਨਾਲ ਸਿਰ ਪੀੜ ਹੋਣ ਡਈ ਓ।
ਤੁਹਾਨੂੰ ਲੋਕਾਂ ਨੇ ਵੱਧ ਗੱਲਾਂ ਕਰਨੀਆਂ ਜੇ।
ਕੋਈ ਨੀ ਮੈਨੂੰ ਕਰ ਲੈਂਦੇ, ਮੈਂ ਨੀ ਕਿਸੇ ਦੀਆਂ ਗੱਲਾਂ ਤੋਂ ਡਰਦੀ।
ਉਹ ਕਹਿਣਾ ਇਹਦੀ ਧੀ ਨੀ ਚੰਗੀ, ਏਦਾਂ ਓਦਾਂ ਸਾਰਾ ਕੁਛ।
ਪਤਾ ਹੀ ਆ ਲੋਕਾਂ ਨੂੰ, ਇੱਥੇ ਕੁਆਰੀ ਹੁੰਦੀ ਰਹਿੰਦੀ ਰਹੀ ਆ, ਲੋਕਾਂ ਨੂੰ ਨੀ ਪਤਾ ਵੀ ਕਿੱਦਾਂ ਦੀ ਧੀ ਤੇ ਕਿੱਦਾਂ ਦੀ ਮਾਂ ਵਾ, ਸਾਰਾ ਕੁਝ ਪਤਾ ਹੁੰਦਾ ਪੁੱਤ। ਐਵੇਂ ਨੀ ਇਹੋ ਜਿਹੀ ਨਿੱਕੀਆਂ ਮੋਟੀਆਂ ਗੱਲਾਂ ਦੀ ਟੈਨਸ਼ਨ ਲਈਦੀ ਹੁੰਦੀ। ਜਾ ਤੂੰ ਮੇਰਾ ਪੁੱਤ ਰੈਸਟ ਕਰ ਅੰਦਰ ਜਾ।
ਜਦੋਂ ਫਿਰ ਮੈਂ ਅੰਦਰ ਲੰਮੇ ਪੈਂਦੀ ਹਾਂ।
ਆਹੋ ਪੈ ਜਾ ਲੰਮੇ ਅੰਦਰ।
ਕੀ ਗੱਲਾਂ ਛੱਡ, ਫੋਨ ਲਿਆ, ਗੱਲ ਕਰਾ ਮੇਰੀ।
ਭੈਣ ਜੀ, ਤੁਸੀਂ ਸਿਆਣੇ ਬਿਆਣੇ ਹੈਗੇ ਜੇ, ਮੈਂ ਆਹ ਗੱਲ ਕਹਿੰਦੀ ਚੰਗੀ ਨਹੀਂ ਲੱਗਦੀ। ਪਤਾ ਕੀ ਆ, ਏਦਾਂ ਸੱਦਾਂਗੇ ਨੌ ਧੀ ਨੂੰ ਤੇ ਆਖਣਾ ਆਪਣੀ ਧੀ ਨੂੰ ਏਡੀ ਛੇਤੀ ਸੱਦ ਲੈਂਦੇ ਆ।
ਤੇ ਫੇਰ ਹੁਣ ਉਹ ਦੱਸਿਆ ਨਾ ਨੀ ਵੀ ਭੂਆ ਆਈ ਆ ਤੇ ਬਿਨ ਮਿਲੇ ਤੋਂ ਹੀ ਚੱਲ ਜੂ ਮੈਂ।
ਨਹੀਂ ਜਾਣਦੀ, ਮੈਂ ਇਹ ਗੱਲ ਨਹੀਂ ਕੀਤੀ ਭੈਣ ਜੀ, ਮੈਂ ਤਾਂ ਤੁਹਾਨੂੰ ਇਹੋ ਹੀ ਬਾਰ-ਬਾਰ ਕਹਿੰਦੀ ਚੰਗੀ ਵੀ ਨਹੀਂ ਲੱਗਦੀ ਵੀ ਭੈਣ ਜੀ ਤੁਸੀਂ ਰਹਿ ਪੋ, ਪਰ ਇਹ ਆ ਵੀ ਨੌ ਧੀ ਨੂੰ ਗਈ ਨੂੰ ਏਦਾਂ ਸੱਦਾਂਗੇ ਤੇ ਨਹੀਂ ਚੰਗੇ ਲੱਗੀਦਾ। ਕੋਈ ਨਹੀਂ ਆ, ਜੇ ਤੇ ਮਿਲ ਜੂਗੀ ਤੁਹਾਨੂੰ ਠੀਕ ਆ, ਤੁਹਾਡੇ ਹੁੰਦਿਆਂ ਹੁੰਦਿਆਂ ਆ ਜੂਗੀ, ਤੇ ਨਾ ਹੋਊ ਤੇ ਮੈਂ ਤੇ ਸਾਬੀ ਹੀ ਤਿੰਨੇ ਜਣੇ ਤੁਹਾਡੇ ਕੋਲ ਲੈ ਕੇ ਆ ਜਾਂਗੇ ਉਹਨੂੰ।
ਚੱਲ ਠੀਕ ਆ, ਫੇਰ ਟਾਈਮ ਲੱਗਣਾ ਹੈਂ।
ਆਹੋ, ਟਾਈਮ ਤੇ ਲੱਗਣਾ ਹੀ, ਹੁਣ ਭਰਾ ਨੂੰ ਤੋਰਨ ਗਈ ਆ, ਤੁਹਾਨੂੰ ਪਤਾ ਸੌ ਲੀੜਾ ਕੱਪੜਾ ਲੈਣਾ ਵਾ, ਭਰਾ ਨੂੰ ਲੈ ਕੇ ਦੇਣਾ ਵਾ। ਮੈਂ ਕਿਹਾ ਸੀ, ਮੈਂ ਕਿਹਾ ਤੂੰ ਵੀ ਲੈ ਕੇ ਦਈ ਉਹਨੂੰ ਸੁੱਖ।
ਚੱਲ ਪਰ ਇੰਨੇ ਦਿਨ ਨਹੀਂ ਨੌਵਾਂ ਧੀਆਂ ਨੂੰ ਘੱਲੀ ਦਾ, ਦਿਹਾੜੀ ਡੰਗ ਦਾ ਮੇਲ ਹੁੰਦਾ।
ਭੈਣ ਜੀ, ਏਦਾਂ ਥੋੜਾ ਆਪਣੀ ਧੀ ਆਵੇ ਤੇ ਉਹਨੂੰ ਕਹੀਦਾ ਹੋਰ ਰਹਿ ਪਾ, ਓਦਾਂ ਹੀ ਸਾਰਿਆਂ ਦੀਆਂ ਧੀਆਂ ਹੁੰਦੀਆਂ ਵਾ।
ਹੁੰਦੀਆਂ ਤੇ ਸਹੀ ਆ, ਸਾਡਾ ਸਰਦਾ ਨਹੀਂ ਨਾ ਇੱਥੇ।
ਚੱਲ ਕੋਈ ਨੀ, ਇੰਨੇ ਚਿਰ ਦੀ ਗਈ ਨਹੀਂ ਸੀ, ਦੋ ਦਿਨ ਰਹਿ ਪਊਗੀ। ਚੱਲ ਬਹੁਤ, ਤੁਸੀਂ ਚਾਹ ਪਾਣੀ ਪੀਣਾ, ਲਿਆਵਾਂ ਬਣਾ ਕੇ?
ਨਹੀਂ, ਲੈ ਪੀ ਲੈਨੇ ਚਾਹ ਤੇ, ਚਾਹ ਬਾਅਦ ਚ ਪੀ ਲੈਨੇ ਆ, ਪਹਿਲੋਂ ਗੱਲਾਂ ਬਾਤਾਂ ਤੇ ਮਾਰ ਲਈਏ, ਕੋਈ ਢਿੱਡ ਦੀ ਖੋਲੀਏ, ਕੋਈ ਕੱਢੀਏ, ਕੋਈ ਸੁਣੀਏ, ਕੋਈ ਪਤਾ ਲੱਗੇ। ਇੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ, ਕਿੰਨੀ ਚਿਰੀ ਤੇ ਆਈ ਆ ਮੈਂ, ਕਈ ਕੁਛ ਬਦਲ ਗਿਆ ਉਦੋਂ ਦਾ।
ਆਹੋ, ਬਦਲ ਤੇ ਭੈਣ ਜੀ ਹੁਣ ਰਾਤੋਂ ਦਿਨ ਜਾਂਦਾ ਵਾ, ਫਿਰ ਛੇ ਸੱਤ ਮਹੀਨੇ ਹੋ ਗਏ ਆ।
ਹਾਂ, ਤੇ ਕਦੇ ਦੀ ਤੇ ਆਈ ਮੈਂ, ਦੱਸਿਆ ਨਹੀਂ ਤੁਸੀਂ ਤੇ।
ਚੱਲ ਭੈਣ ਜੀ, ਚਾਹ ਪਾਣੀ ਤੇ ਅੱਗੇ ਪੀ ਲਿਆ ਵਾ, ਮੈਂ ਰੋਟੀ ਬਣਾਉਣੀ ਆ, ਫਿਰ ਰੋਟੀ ਖਾ ਲੈਨੇ ਆ।
ਚੱਲ ਕੋਈ ਨਾ, ਖਾ ਲਾਂਗੇ ਰੋਟੀ।
ਚੱਲ ਤੁਸੀਂ ਬਹੋ ਫਿਰ।
ਹਾਂ, ਐਡੀ ਚਤਰੋ ਆ, ਐਡੀ ਚਲਾਕ ਚੁਸਤ ਜਨਾਨੀ ਆ ਨਾ। ਵੇਲਾ ਮੈਂ ਕਿੰਨੇ ਪਿਆਰ ਨਾਲ ਵੀ ਪੁੱਛਿਆ ਵੀ ਮੈਨੂੰ ਕੋਈ ਢਿੱਡ ਦੀ ਗੱਲ ਦੱਸ, ਨਹੀਂ ਦੱਸੀ, ਦੱਸੀ ਕੋਈ ਨਹੀਂ। ਤੇ ਫੇਰ ਜੇ ਕੋਈ ਮੁਸੀਬਤ ਪਵੇ ਤੇ ਫੇਰ ਕੌਣ ਲਾਗੇ ਲੱਗੂ? ਤੇ ਦੱਸ ਤੇ ਮੈਨੂੰ ਸਭ ਕੁਛ ਬਾਹਰੋਂ ਪਤਾ ਲੱਗ ਹੀ ਜਾਂਦਾ, ਲੋਕ ਦੱਸ ਹੀ ਦਿੰਦੇ ਆ। ਕਿ ਕਮ ਸੋ ਕਮ ਸਮਝਦੀ ਨਹੀਂ ਵੀ ਇਹ ਵੀ ਧੀ ਆ ਘਰ ਦੀ, ਮੈਂ ਤੇ ਨਾ ਕੋਈ ਢਿੱਡ ਦੀ ਕਰਾਂ।
ਹਾਏ ਵੇ ਰੱਬਾ, ਕਿੰਨੀ ਟੈਨਸ਼ਨ ਵਾ, ਮੇਰੇ ਕੋਲ ਤੇ ਵੇਖਿਆ ਨਹੀਂ ਜਾਂਦਾ ਧੀ ਵੱਲ। ਇੰਨੀ ਟੈਨਸ਼ਨ ਦੇ ਵਿੱਚ ਸਿਰ ਪੀੜ ਸਿਰ ਪੀੜ ਕਰੀ ਜਾਂਦੀ। ਰੱਬਾ, ਕੋਈ ਟੈਨਸ਼ਨ ਦੇ ਨਾਲ ਕੋਈ ਦੁੱਖ ਹੀ ਨਾ ਲਾ ਲੇ। ਮੈਨੂੰ ਤੇ ਇੰਨਾ ਫਿਕਰ ਪਿਆ ਈ ਓ, ਮੈਂ ਕਰਾਂ ਤੇ ਕਰਾਂ ਕੀ? ਇਹ ਕਿਹੜੀਆਂ ਸਜ਼ਾ ਦੇਣ ਡਿਆ ਵਾ ਰੱਬਾ ਤੂੰ ਮੈਨੂੰ, ਹੈਂ? ਹੱਸਦੀ ਵਸਦੀ ਮੇਰੀ ਧੀ ਤੇ ਘਰ ਆਣ ਕੇ ਬਹਿ ਗਈ ਆ, ਕਿੰਨੀ ਟੈਨਸ਼ਨ ਉਹਨੂੰ ਤੇ ਜਿਹੜੀ ਹੈਗੀ ਹੈਗੀ ਆ। ਹਾਏ, ਮੈਂ ਵੀ ਟੈਨਸ਼ਨ ਲਈ ਜਾਣ ਡਈ ਆ, ਕੀ ਬਣੂਗਾ ਸਮਝ ਨਹੀਂ ਆਉਣ ਡਈ ਕੁਛ ਵੀ। ਦਿਲਾਸਾ ਜਿਹਾ ਤੇ ਉਹਨੂੰ ਦੇ ਦਿੰਨੀ ਆ ਵੀ ਪੁੱਤ ਕੋਈ ਗੱਲ ਨਹੀਂ।